ਨਾ ਮੇਰਾ ਵੀ ਲੱਗਦਾ ਦਿਮਾਗ ਹਿੱਲ ਗਿਆ ਵਾ। ਮੈਂ ਕਿਉਂ ਗਰਮੀ ਦੇ ਵਿੱਚ ਖਪਣ ਡਈ ਆ? ਇਹਨੂੰ ਡਾਹੁੰਦੀ ਆ ਨਾ, ਆ ਤੇ ਗਈ ਆ। ਮੇਰਾ ਵੀ ਨਾ ਪਤਾ ਨਹੀਂ ਕੀ ਦਿਮਾਗ ਲੱਗਦਾ ਗਰਮੀ ਨੂੰ, ਗਰਮੀ ਚੜ ਗਈ ਦਿਮਾਗ ਨੂੰ। ਇਹਨੂੰ ਭੇਜਦੀ ਆ, ਇਹਨੂੰ ਆਨੀ ਜਾ ਜਾ ਕੇ ਕੱਪੜੇ ਜੋੜ ਵੀ। ਕਿੱਦਾਂ ਇਹ ਆਣ ਕੇ ਜਦੋਂ ਦੀ ਆਈ ਆ ਮਹਾਰਾਣੀ ਆਣ ਕੇ ਬੈੱਡ ਤੇ ਚੜ ਕੇ ਟੀਵੀ ਵੇਖੀ ਜਾਣ ਡਈ ਆ। ਇਹਨੂੰ ਹੀ ਭੇਜਦੀ ਬਲਾ ਜਈ ਨੂੰ। ਨਹੀਂ, ਜਦੋਂ ਦੀ ਆਈ ਆ ਇੱਥੇ ਮਜ਼ੇ ਨਾਲ ਮਹਾਰਾਣੀ ਬਣ ਕੇ ਲੰਮੇ ਪਈ ਆ, ਟੀਵੀ ਵੇਖੀ ਜਾਣ ਡਈ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ ਵੀ? ਡੋਨਾ ਵੱਟਾ ਬਣ ਕੇ ਸਾਹਮਣੇ ਬਹਿ ਜਾਂਦੀ ਮੇਰੇ। ਚੱਲ ਉੱਠ ਜਾ ਕੇ ਕੱਪੜੇ ਜੋੜ ਜਾ ਕੇ। ਚਾਰ ਦਿਨ ਭੂਆ ਕੋ ਕੇ ਲਾਈ, ਤੂੰ ਤੇ ਮੱਛਰ ਹੀ ਗਈ ਆ, ਤੈਨੂੰ ਕੋਈ ਕੰਮ ਹੀ ਨਹੀਂ ਦੀਦਾ।
ਮੰਮਾ ਮੰਮਾ ਜੀ ਹੁਣੇ ਤੇ ਆਈ ਆ।
ਹੁਣੇ ਆਈ ਆ ਨਾ ਤੇ ਕੰਮ ਕਿਹਨੇ ਕਰਨਾ ਵਾ? ਕੰਮ ਤੇ ਨਹੀਂ ਨਾ ਰੁਕਣਾ, ਤੂੰ ਹੁਣ ਆਵੇ ਤੇ ਭਾਵੇਂ ਘੜੀ ਕੁ ਨੂੰ ਆਵੇ।
ਮੰਮਾ ਜੀ ਕੱਲ।
ਚੱਲ ਜਾ ਕੇ ਕੱਪੜੇ ਜੋੜ, ਬਥੇਰੀਆਂ ਐਸ਼ਾਂ ਕਰ ਆਈ ਆ। ਨਾਲੇ ਤੈਨੂੰ ਕਿਹਨੇ ਕਿਹਾ ਸੀ ਜਾਣ ਵਾਸਤੇ? ਉੱਠ ਜਾ ਹੁਣ। ਕੰਮ ਕਰਨ ਲੱਗਿਆਂ ਵੇਖ ਇਹਨੂੰ ਕਿੱਦਾਂ ਗੋਲੀ ਵੱਜ ਜਾਂਦੀ ਆ, ਹਿੱਲਦੀ ਨਹੀਂ ਆ। ਤੇ ਉਦਣ ਜਾਣਾ ਸੀ ਉੱਥੇ, ਕਿੱਦਾਂ ਭੁੜਕ ਕੇ ਮੋਟਰਸਾਈਕਲ ਤੇ ਬਹਿ ਗਈ ਨਾਲ ਉਹਨਾਂ ਦੇ। ਕਹਿ ਨਹੀਂ ਸਕਦੀ ਵੀ ਮੈਂ ਆਪਣੀ ਮਾਂ ਕੋਲ ਰਹਿਣਾ ਵਾ। ਗੋਡੇ ਗੋਡੇ ਗਰਮੀ, ਪਤਾ ਵੀ ਆ ਵੀ ਲਾਬੇ ਲੱਗੇ ਆ ਤੇ ਮਗਰ ਚਾਹ ਪਾਣੀ ਵੀ ਫੜਾਉਣਾ ਵਾ, ਤੇ ਭੱਜ ਗਈ ਆ।
ਵੀਰ ਜੀ।
ਚੱਲ ਚੱਲ। ਇੱਕ ਤੇ ਤਾਇਆ ਈ ਜਿਹੜਾ ਕੋਈ ਨੀ ਤਾਂ ਨੀ ਆਉਂਦਾ ਮੈਨੂੰ। ਜੇ ਆ ਹੀ ਗਈ ਆ ਤੇ ਜੋਤੀ ਤੂੰ ਤੇ ਸੁੱਖ ਲੈ, ਮੈਂ ਐਵੇਂ ਗਰਮੀ ਚ ਮਰਨ ਡਈ ਆ। ਚੱਲ ਇੱਥੇ ਘੜੀ ਕੁ ਲੰਮੇ ਪੈਣੀ ਆ। ਐਵੇਂ ਜਿਹੜਾ ਕੋਈ ਨੀ ਉਹੀ ਮੇਰੇ ਦੁਆਲੇ ਹੋਇਆ ਰਹਿੰਦਾ ਵਾ। ਜੇ ਭੂਆ ਕੋ ਚਲ ਗਈ ਸੀਗੀ, ਜ਼ਬਾਨ ਵੇਖ ਕਿੱਡੀ ਗੇਠ ਲੰਮੀ ਕਰਕੇ ਆਈ ਆ।
ਮੰਮਾ ਜੀ।
ਬੱਲੇ ਬੱਲੇ, ਇੱਕ ਤੇ ਗਰਮੀ ਨੇ ਹੱਦ ਕੀਤੀ ਆ, ਬੱਦਲ ਰੋਜ਼ ਹੋ ਜਾਂਦਾ, ਪੈਂਦਾ ਤੇ ਮਾਸਾ ਨਹੀਂ ਆ। ਚੱਲ ਘੜੀ ਲੰਮੇ ਪਵਾਂ ਮੈਂ ਤੇ।
ਕੋਈ ਪਿੰਡ ਨਾ ਅੰਨਾ ਜੀ ਲੱਗਾ ਸੀ, ਜਿਹਦੇ ਮੈਂ ਕਿਸੇ ਨੂੰ ਹੱਥ ਲਾਉਂਦੀ ਸੀ, ਕੰਮ ਨੂੰ ਹੱਥ ਲਾਉਂਦੀ ਪਈ ਕਹਿੰਦੀ ਰਹਿਣ ਦੇ ਰਹਿਣ ਦੇ, ਤੂੰ ਅੰਦਰ ਜਾ ਕੇ ਬਹਿ। ਨਾ ਮੇਰੇ ਕੋਲ ਕੋਈ ਕੰਮ ਕਰਾਉਂਦੀ ਸੀ ਨਾ ਕੋ ਹੋਰ। ਤੇ ਇੱਥੇ ਆਣ ਕੇ ਨਾ ਮੈਂ ਸਿਆਪਾ ਪਾ ਲਿਆ ਵਾ, ਉਹ ਵੀ ਮੇਰੇ ਭਾ ਦਾ। ਮੰਮੀ ਆਂਦੀ ਚੱਲ ਤੂੰ ਕੱਪੜੇ ਜੋੜ, ਹੁਣੇ ਸਵੇਰ ਹੋਈ ਆ, ਮੈਂ ਕਿੱਥੇ ਕੱਪੜੇ ਜੋੜ ਲਾਂ। ਮੰਮਾ ਆਂਦੀ ਜੇ ਤੂੰ ਗਿਆਰਾਂ ਵਜੇ ਤੱਕ ਨਾ ਨਾ ਕੱਪੜੇ ਜੋੜੇ, ਇੰਨਾ ਢੇਰ ਲੱਗ ਜਾਂਦਾ ਵਾ, ਇੰਨੀ ਛੇਤੀ ਬੰਦਾ ਕੌਣ ਕੱਪੜੇ ਜੋੜ ਲੂਗਾ? ਜਿਹੜਾ ਜੋੜਦਾ ਹੋਊਗਾ ਉਹਨੂੰ ਤੇ ਮੌਜਾਂ ਹੋਣਗੀਆਂ। ਮੈਂ ਇੱਧਰ ਆਪ ਵਿਹਲੀ ਮੰਜੇ ਤੇ ਸੁੱਤੀ ਰਹਿੰਦੀ ਆ।
ਹੁਣ ਪਤਾ ਲੱਗ ਗਿਆ ਨਾ ਕੱਪੜੇ ਜੋੜਨ ਦੀ ਤੇ ਨਾਲੇ ਲੰਮੇ ਪਈ ਆ। ਜਦੋਂ ਮੈਂ ਆ ਗਈ ਨਾ ਉੱਥੇ ਕੱਪੜੇ ਜੋੜ ਕੇ, ਪਖੰਡ ਕਰਨੇ ਸੋ ਸੋ, ਰੋਟੀ ਲਿਆ ਦੇ, ਚਾਹ ਬਣਾ ਦੇ, ਆਹ ਕਰ ਲਾ। ਤੇ ਨਾਲੇ ਵੀ ਮੈਂ ਤੇ ਇੱਥੇ ਖੱਪ ਹੀ ਗਈ ਆ ਕੰਮ ਕਰਦਿਆਂ। ਜਦੋਂ ਮੈਂ ਪੱਖਾ ਚਲਾਉਂਦੀ ਉੱਤੇ, ਉਹ ਆਣ ਕੇ ਬੰਦ ਕਰ ਦਿੰਦੀ ਆ। ਮੇਰੇ ਪਿਓ ਦਾ ਸਿਆਪਾ ਪੈਂਦਾ। ਹੁਣ ਜੀ ਕਰਦਾ ਨੇ ਤੇ ਚਾਹ 'ਚ ਜ਼ਹਿਰ ਪਾ ਦਾਂ ਚਾਹ 'ਚ, ਪਰ ਮੈਨੂੰ ਤਰਸ ਆ ਜਾਂਦਾ ਆ, ਮੇਰੀ ਮਾਂ ਵਾ, ਇਹਨੂੰ ਨੀ ਤਰਸ ਆਉਂਦਾ ਹੋਊਗਾ? ਮੇਰੇ ਪੁੱਤ ਆ ਦੋਵੇਂ ਨਿੱਕੇ ਨਿੱਕੇ, ਉਹਨੂੰ ਤੇ ਬੜਾ ਪਿਆਰ ਕਰਦੀ ਆ ਲੱਡ ਲਾਡ ਮਨਜੋਤ ਨੂੰ। ਮੈਂ ਇੱਧਰ ਵਿਹਲੀ ਬੈਠੀ ਆ? ਮੈਂ ਮੈਂ ਕਿ- ਮੈਂ ਕਿਸੇ ਦੀ ਕੁੜੀ ਨਹੀਂ ਆ? ਮੈਂ ਵੈਸੇ ਆਈ ਆ। ਮੈਂ ਵੀ ਨੀ ਹੁਣ ਕੱਪੜੇ ਜੋੜਨੇ, ਮੈਂ ਵੀ ਨੀ ਜੋੜਨੇ, ਆਪੇ ਜੋੜਦੀ ਰਹੂਗੀ। ਮੈਂ ਮੈਂ ਸਾਰੀ ਦਿਹਾੜੀ ਕੰਮ ਕਰਦੀ ਰਵਾਂ, ਉਹਨੇ ਲੰਮੇ ਪਈ ਰਹਿਣਾ। ਆਪੇ ਮੈਂ ਕਹਿੰਦੀ ਨਾ, ਚੱਲ ਕੱਪੜੇ ਜੋੜ ਤੂੰ, ਮੈਂ ਨੀ ਜੋੜਨੇ ਜਾੜਨੇ। ਅੰਮਾ ਜੀ, ਅੰਮਾ ਜੀ, ਮੇਰੇ ਕੋਲ ਵੱਡੇ ਕੱਪੜੇ ਨੀ ਜੁੜਨ ਦੇ।
ਕਿਉਂ, ਕੀ ਗੱਲ ਵਾ? ਹੱਥਾਂ ਨੂੰ ਕੋਹੜ ਹੋ ਗਿਆ ਤੇਰਿਆਂ ਨੂੰ?
ਕੁਛ ਨੀ ਯਾਰ ਅੰਮਾ, ਜੁੜਨ ਨੀ ਡਏ।
ਉਂਝ ਹੀ ਵੇਖ ਲਿਆ ਵਾ ਵੀ ਮਾਂ ਸੁੱਤੀ ਆ ਤੇ ਤੈਨੂੰ ਰੜਕ ਪੈਣ ਡਈ ਅੱਖਾਂ 'ਚ। ਚੱਲ ਜਾ ਕੇ ਜੋੜ ਕੱਪੜੇ।
ਯਾਰ ਮੰਮਾ, ਮੈਨੂੰ ਵੀ ਨੀਂਦ ਆਉਂਦੀ ਆ।
ਨੀਂਦ ਆਉਣ ਡਈ ਆ ਤੇ ਰਾਤ ਨੂੰ ਸੌਣਾ ਹੀ ਆ, ਰਾਤ ਨੂੰ ਕਿਹੜਾ ਤੂੰ ਉੱਥੇ ਗੋਡੀ ਕਰਨ ਜਾਣਾ ਵਾ? ਜਾ ਕੇ ਤੇ ਬੰਦਿਆਂ ਕੋ ਕੱਪੜੇ ਜੋੜ, ਨਹੀਂ ਤੇ ਮਾਰ ਮਾਰ ਕੇ ਨਾ ਤੇ ਮੂੰਹ ਵਿੰਗਾ ਕਰ ਦੂੰ ਤੇਰਾ।
ਅੰਮੀ ਜੀ, ਤੁਸੀਂ ਵੀ ਆਣ ਕੇ ਮੇਰੇ ਨਾਲ ਕੱਪੜੇ ਜੜਾ ਲਓ ਵੱਡੇ।
ਨਹੀਂ, ਵੱਡਾ ਤੇਰੇ ਕੋ ਖਾਧਾ ਜਾਂਦਾ ਵਾ? ਪੀਜ਼ਾ ਭਾਵੇਂ ਤੈਨੂੰ ਤੇਰਾ ਅੱਠਾਂ ਸਲਾਈਸਾਂ ਵਾਲਾ ਲਿਆ ਦੇ, ਉਹ ਤੇ ਤੂੰ ਕੱਲੀ ਚੱਬ ਜਾਨੀ ਆ।
ਯਾਰ ਮੰਮਾ, ਜੁੜਾ ਦੋ ਹਾਂ।
ਚੱਲ ਚੱਲ ਜਾ ਕੇ ਕੱਪੜੇ ਜੋੜ, ਨਹੀਂ ਜੋੜਦੇ ਨਾ ਤੇ ਜਾ ਕੇ ਭਾਂਡਾ ਛੰਨਾ ਮਾਂਜ, ਚੱਲ ਚੱਲ।
ਅੰਮਾ, ਭਾਂਡਾ ਤੇ ਕੋਈ ਹੈ ਨਹੀਂ ਆ।
ਤੇ ਰਸੋਈ ਸਾਫ਼ ਕਰ, ਕਈ ਕੰਮ ਕਰਨ ਵਾਲੇ ਪਏ ਆ, ਚੱਲ ਚੱਲ।
ਅੰਮਾ ਜੀ, ਮੈਂ ਤੁਹਾਨੂੰ ਇੱਕ ਗੱਲ ਦੀ ਸੌਰੀ ਕਹਿੰਦੀ ਆ, ਅੱਜ ਨਹੀਂ ਮੇਰੇ ਕੋਲ ਰੋਟੀਆਂ ਤੇ ਦਾਲ ਸਬਜ਼ੀ ਬਣਾਈ ਜਾਣੀ। ਇਹ ਕਰ, ਉਹ ਕਰ, ਇਸ ਤੋਂ ਬਾਅਦ ਇਹ ਕਰ ਦੇ। ਦੋ ਕੁ ਭਾਂਡੇ ਹੈਗੇ, ਮਾਂਜ ਦਿੰਨੀ ਆ। ਮੇਰਾ ਨਾ ਸਿਰ ਦੁਖਣ ਲੱਗ ਪਿਆ ਵਾ। ਮੈਂ ਨਾਲੇ ਨਾ ਭੂਈ ਕੋਈ ਸਹੀ ਸੀ, ਇੱਥੇ ਆਣ ਕੇ ਮੈਂ ਤੰਗ ਹੀ ਆ ਗਈ ਆ। ਆ ਵੇਖ ਲਓ, ਜਦੋਂ ਮੈਂ ਰੋਟੀ ਪਾਣੀ ਵੱਲੋਂ ਮਨ ਮਨਾ ਕੀਤਾ ਸੀ ਨਾ, ਮੈਂ ਸਬਜ਼ੀ ਵੀ ਨਹੀਂ ਬਣਾਉਣੀ, ਰੋਟੀ ਵੀ ਨਹੀਂ ਲੈਣੀ, ਆਹ ਵੇਖ ਲਓ ਜੀ ਕਿੱਡੀ ਛੇਤੀ ਮਨਾ ਕਰਤਾ ਨਾ। ਮੈਂ ਵੀ ਨੀ ਅੱਜ ਬਣਾਉਣੀ ਰੋਟੀ ਪਾਣੀ, ਮੈਂ ਵੀ ਭੂਏ ਚੜ ਗਈ ਆ। ਨਾ ਮੈਂ ਬਣਾਉਣੀ ਨਾ ਕੋ ਹੋਰ। ਬਸ ਮੈਂ ਆਹ ਮਾਂਜ ਕੇ ਵਿਹਲੀ ਕਿ ਸਲੈਬ ਸਾਫ਼ ਕਰ ਜਾਣੀ ਆ, ਲੰਮੇ ਪੈ ਜੂੰਗੀ। ਮੈਂ ਕਹੂੰਗੀ ਮੰਮਾ ਜੀ ਮੇਰਾ ਨਾ ਸਿਰ ਦੁਖਣ ਡਿਆ, ਬਹਾਨਾ ਲਾ ਕੇ ਪੈ ਜੂੰਗੀ ਕਿ ਹੋਰ ਕੀ ਕਰਨਾ ਵਾ।
ਵੇਖ ਹਾਂ ਕਿੱਡੀ ਜ਼ਬਾਨ ਹੋ ਗਈ ਆ, ਜਦੋਂ ਦੀ ਉਹਦੇ ਕੋਲੋਂ ਰਹਿ ਕੇ ਆਈ ਆ, ਉਹਨੇ ਪੁੱਠੀਆਂ ਪੱਟੀਆਂ ਪੜਾਈਆਂ ਹੋਣੀਆਂ ਨਾ ਵੀ ਇਹਦੇ ਕੋਲ ਮਾਂ ਕੋਲ ਨਾ ਡਰਿਆ ਕਰ, ਵੀ ਜੇ ਕੋਈ ਗੱਲ ਕਹਿੰਦੀ ਵੀ ਆ ਤੇ ਆਪਣੇ ਪਾਪਾ ਨੂੰ ਦੱਸਿਆ ਕਰ। ਤਾਈਓ ਵੇਖ ਹਾਂ ਕਿੱਡੀ ਜ਼ਬਾਨ ਵੀ, ਕੋਈ ਨੀ ਮੈਨੂੰ ਵੀ ਵੱਢਣੀ ਆਉਂਦੀ ਆ, ਚੱਜ ਨਾਲ ਸੂਤ ਕਰੂੰਗੀ ਮੈਂ। ਰੋਟੀ ਸਬਜ਼ੀ ਨਹੀਂ ਬਣਾਈ ਜਾਂਦੀ ਤੇ ਚਟਣੀ ਤੇ ਕੁੱਟ ਛੱਡਦੀ ਕੁੱਟ ਸਕਦੀ ਆ ਨਾ। ਇਹਨੂੰ ਮੈਂ ਆਨੀ ਆ ਵੀ ਪਹਿਲਾਂ ਝਾੜੂ ਪੋਚੇ ਲਾ ਤੇ ਫਿਰ ਮੇਰੇ ਲਈ ਚਟਣੀ ਨਾਲ ਰੋਟੀ ਕੁੱਟ ਕੇ ਲਿਆ, ਭੁੱਖ ਲੱਗੀ ਮੈਨੂੰ ਤੇ। ਵੇਖਾਂ ਜਾ ਕੇ ਕੀ ਕਰਨ ਡਈ ਹੁਣ।
ਬੰਦਿਆਂ ਨੂੰ ਉੱਧਰ ਤਾਂ ਲੱਗ ਗਿਆ ਵਾ, ਇਹ 'ਚ ਵੀ ਛੱਡੀਏ ਪਾਣੀ, ਬੰਦਿਆਂ ਨੂੰ ਲਾ ਦਈਏ ਏਦਾਂ ਮਿੱਟੀ ਸੁੱਕੇ ਚ। ਬਾਅਦ 'ਚ ਉੱਥੇ ਗਾਚੀ ਗਾਚੀ ਗਿੱਲੀ ਦੀ ਲਾ ਦਾਂਗੇ, ਪਾਣੀ ਨਾ ਵਗੂਗਾ। ਉੱਧਰੋਂ ਲੱਗੀ ਆ, ਹੁਣ ਇਹ 'ਚ ਵੀ ਛੱਡੀਏ ਪਾਣੀ, ਇਹ ਵੀ ਹੋ ਗਿਆ ਵਾ।
ਮੈਂ ਚੰਗੀ ਤਰ੍ਹਾਂ ਚਟਨੀ ਬਣਾ ਕੇ ਦੱਸੂਗੀ ਨਾ।
ਨੀ ਅਜੇ ਤੱਕ ਤੇਰੇ ਭਾਂਡੇ ਨੀ ਧੁੱਪੇ? ਤੂੰ ਤੇ ਆਂਦੀ ਭਾਂਡੇ ਧੋਲੇ ਆ ਮੈਂ।
ਆਹ ਫੇਰ ਜਮਾ ਹੋ ਗਏ ਸੀ।
ਤੇ ਮੇਰੀ ਗੱਲ ਸੁਣ, ਮੈਨੂੰ ਭੁੱਖ ਬੜੀ ਲੱਗੀ ਆ ਤੇ ਦਵਾ ਦਵ ਸਬਜ਼ੀ ਬਣਾ ਕੇ ਤੇ ਨਾਲ ਰੋਟੀ ਪਕਾ ਕੇ ਤੇ ਲੈ ਆ ਅੰਦਰ ਹੀ, ਗਰਮੀ ਬੜੀ ਆ।
ਯਾਰ ਯਾਰ ਮੰਮਾ, ਰੋਟੀ ਤੇ ਸਬਜ਼ੀ ਬਣੀ ਨਹੀਂ ਆ।
ਚੱਲ ਇੰਜ ਕਰ, ਸਬਜ਼ੀ ਨਹੀਂ ਬਣੀ ਤੇ ਬਣਾ ਲਾ ਹਾਂ।
ਤੇ ਮੰਮਾ ਜੀ, ਤੁਸੀਂ ਬਣਾ ਲਓ, ਮੈਂ ਭਾਂਡੇ।
ਚੱਲ ਸਬਜ਼ੀ ਨਹੀਂ ਨਾ ਬਣਾਉਣੀ ਤੇ ਇੰਜ ਕਰ, ਅੱਜ ਮੇਰਾ ਸਬਜ਼ੀ ਨੂੰ ਜੀਅ ਨਹੀਂ ਕਰਨ ਡਿਆ, ਖੱਟੀ ਮਿੱਠੀ ਜੀ ਨਾ ਚਟਣੀ ਬਣਾ ਕੇ ਲੈ ਆ ਤੇ ਨਾਲ ਰੋਟੀਆਂ ਰੱਖ ਲਿਆ ਦੋ ਕੁ, ਠੀਕ ਆ? ਤੇ ਮੈਂ ਜਾ ਕੇ ਲੰਮੇ ਪੈਣੀ, ਮਿੰਟੋ ਮਿੰਟ ਬਣਾ ਕੇ ਲੈ ਆ।
ਬੜੇ ਆਈ ਆਰਡਰ ਮਾਰਨ ਵਾਲੇ। ਇਹਨੂੰ ਮੈਂ ਖਵਾਉਣੀ ਚੱਜ ਨਾਲ ਚਟਨੀ, ਜਿੱਦਾਂ ਮੈਨੂੰ ਖਵਾਉਣ ਦੀ ਫਿਰਦੀ ਨਾ ਚਟਨੀ। ਅੱਜ ਪਾਉਂਗੀ ਇਹਦੇ ਚਟਨੀ ਦੇ ਵਿੱਚ ਮਿਰਚਾਂ, ਫਿਰ ਇਹਨੂੰ ਪਤਾ ਲੱਗੂਗਾ ਮੈਂ ਚਟਨੀ ਬਣਾਵਾਂ। ਮੈਂ ਕਦੀ ਆਹ ਕਰ, ਕਦੀ ਉਹ ਕਰ, ਚਟਨੀ ਬਣਾ ਲਾ, ਇਹ ਕਰ ਲਾ। ਅੱਜ ਮੈਨੂੰ ਚਟਨੀ ਸਿਖਾਉਣੀ ਕਿੱਦਾਂ ਬਣਾਈ ਦੀ ਆ। ਇਹਨੂੰ ਬਣਾਉਣੀ ਨਹੀਂ ਆਉਂਦੀ। ਅੱਜ ਮੈਂ ਇਹਨੂੰ ਸਿਖਾਉਂਗੀ ਕਿੱਦਾਂ ਬਣਾਈ ਦੀ ਆ ਚਟਨੀ, ਕਿੱਦਾਂ ਪੰਗਾ ਲਈਦਾ ਵਾ। ਜੇ ਮੈਂ ਨਾ ਇਹਨੂੰ ਮਿਰਚਾਂ ਵਾਲੀ ਚਟਨੀ ਖਵਾਈ, ਮੇਰਾ ਨਾਮ ਵੀ ਰੂਪ ਨਹੀਂ। ਅੱਜ ਮੈਂ ਵੀ ਨਹੀਂ ਘੱਟ ਹੁਣ, ਮੈਂ ਦੱਸੂਗੀ ਇਹਨੂੰ ਹੁਣ। ਖੱਟੀ ਮਿੱਠੀ ਚਟਨੀ ਭਾਲਦੀ ਸੀ, ਲੱਲਾ ਖੱਟੀ ਮਿੱਠੀ ਚਟਨੀ, ਹਮ, ਪੂਰੀਆਂ ਮਿਰਚਾਂ ਕੁੱਟੀਆਂ ਆ ਇਹਨੇ। ਖਾ, ਵੇਖ ਕਿੱਡੀ ਸਵਾਦ ਦੀ, ਮੈਂ ਤੇ ਖਾਧੀ ਆ ਨਾ।
ਕਿੰਨੇ ਦਿਨ ਹੋ ਗਏ ਗਈ ਆ ਰੂਪ, ਉਹਦੇ ਨਾਲ ਕਰੀਏ ਗੱਲ ਭਲਾ ਕੀ ਕਰਨ ਡਈ ਆ। ਸਦੈਣ ਤੋਂ ਬਿਨਾਂ ਜੀਅ ਨਹੀਂ ਲੱਗਣ ਡਿਆ। ਚੱਲ ਲਾਵਾਂ ਭਲਾ ਫੋਨ, ਕੀ ਕਰਨ ਡਈ ਆ। ਜੇ ਘਰ ਲਾਇਆ ਤੇ ਘਰ ਇਹਨੇ ਆਖਣਾ ਕਿ ਰੌਲੀ ਪਾਉਣੀ ਆ, ਇਹਨੇ ਫੇਰ ਛੜੋ ਭੁੱਜੋ ਕਰਦੀ ਰਹਿਣਾ। ਚੱਲ ਇੱਥੋਂ ਲਾਉਣਾ ਭਲਾ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ 'ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ।
ਇਹਦਾ ਵਿਅਸਤ ਹੋਣ ਡਿਆ ਵਾ। ਚਲ ਚੁੱਕ ਹੀ ਲਿਆ। ਹੈਲੋ।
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 ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕੀ ਕਹਿੰਦੇ?
ਕੁਛ ਨੀ, ਬਸ ਵਿਹਲੇ, ਕਰਨਾ ਕੀ, ਰੋਟੀ ਪਾਣੀ ਲੱਗੇ ਬਣਾਉਣ। ਹੋਰ ਤੁਸੀਂ ਕਰੀ ਜਾਂਦੇ?
ਕੁਛ ਨਹੀਂ, ਮੈਂ ਇੱਥੇ ਡਿਆ ਸੀ ਬੰਨਿਆਂ ਨੂੰ ਮਿੱਟੀ ਮੁੱਟੀ ਲਾਉਣ ਡਿਆ ਸੀ। ਮੈਂ ਕੁਛ ਛੱਡਣਾ ਸੀ ਪਾਣੀ, ਅੱਜ ਰਾਤ ਨੂੰ ਆਉਣੀ ਸੀ ਬੱਤੀ।
ਠੀਕ ਆ, ਹੋਰ ਕੀ ਕਰਦੀ ਜੋਤੀ?
ਕੁਛ ਨਹੀਂ, ਜੋਤੀ ਘਰੇ ਸੀ।
ਠੀਕ ਆ, ਠੀਕ ਠਾਕ ਹੈ ਬੀਬੀ ਪਾਪਾ?
ਹਾਂ, ਠੀਕ ਠਾਕ। ਕੀ ਕਹਿੰਦੀ ਰੂਪ?
ਕੁਛ ਨੀ, ਖੇਡਣ ਡਏ ਆ।
ਅੱਛਾ, ਗੁਰਨੂਰ?
ਹਾਂਜੀ, ਉਹ ਵੀ ਖੇਡਣ ਹੀ ਡਈਆਂ ਵਾ।
ਅੱਛਾ, ਹੋਰ?
ਹਾਂਜੀ, ਠੀਕ ਠਾਕ, ਵਧੀਆ।
ਹੂੰ।
ਕੀ ਕਰਦਾ ਮਨਜੋਤ?
ਕੁਛ ਨਹੀਂ, ਉਹ ਵੀ ਘਰੇ ਸੀ, ਮੈਂ ਪੈਲੀਆਂ ਲਈ।
ਠੀਕ ਠੀਕ ਆ।
ਹੂੰ।
ਹਾਂਜੀ। ਹਾਂ ਹਾਂਜੀ ਵੀਰੇ, ਫੋਨ ਆਉਣ ਡਿਆ ਸੀਗਾ ਉਦਣ ਬੀਬੀ ਦਾ ਤੇ ਮੁੜ ਕੇ ਲਾਇਆ, ਕੱਟਿਆ ਗਿਆ, ਫਿਰ ਉਹਨਾਂ ਕੋਈ ਫੋਨ ਹੀ ਨੀ ਕਰਿਆ।
ਹੋਰ? ਪਤਾ ਨਹੀਂ, ਇਹ ਉਦੋਂ ਦਾ ਫੋਨ ਤੋੜ ਕੇ ਬੈਠੀ ਆ।
ਟੁੱਟ ਕਿੱਦਾਂ ਗਿਆ? ਮੇਰੇ ਨਾਲ ਤੇ ਚੰਗੀਆਂ ਭਲੀਆਂ ਗੱਲਾਂ ਕਰਨ ਡੇ।
ਪਤਾ ਨਹੀਂ, ਉਹ ਜਦੋਂ ਤੇਰੇ ਨਾਲ ਕਿਤੇ ਗੱਲ ਹੋਣ ਡਈ ਸੀ ਤੇ ਬੀਬੀ ਆਖਣ ਡਈ ਕਿ ਇਹਨੇ ਜੋਤੀ ਨੇ ਮੇਰੇ ਹੱਥੋਂ ਫੋਨ ਖੋਹਿਆ ਤੇ ਫੋਨ ਡੇ ਪਿਆ ਤੇ ਉਹ ਉਦੋਂ ਟੁੱਟਾ ਵਾ, ਤੇ ਬਾਅਦ 'ਚ ਇਹਨੂੰ ਪੁੱਛਿਆ ਤੇ ਇਹ ਆਂਦੀ ਕਿ ਨਹੀਂ ਮਨਜੋਤ ਕੋਲ ਟੁੱਟਾ ਵਾ, ਮਨਜੋਤ ਵੀ ਆਂਦਾ ਮੇਰੇ ਕੋਲ ਟੁੱਟਾ ਵਾ। ਇਹਨਾਂ ਦੀ ਕੋਈ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਕਰਦੇ ਫਿਰਦੇ ਕੀ ਨਹੀਂ।
ਇਹ ਇਹਦੇ ਕੋਲੋਂ ਹੀ ਟੁੱਟਾ ਹੋਣਾ ਆ, ਉਹ ਨਿਆਣੇ ਕੋਲੋਂ ਕਿੱਥੇ ਟੁੱਟਣਾ, ਉਹਦਾ ਤੇ ਓਦਾਂ ਹੀ ਵਿੱਚ ਨਾ ਹੀ ਲਾਉਂਦੀ ਹੋਣੀ ਆ।
ਆਹ।
ਹਮ ਉਹ ਵੀ ਵਿਚਾਰਾ ਡਰਦਾ ਹੋਣਾ ਵਾ ਤੇ ਕਿ ਮੈਨੂੰ ਕੁੱਟ ਨਾ ਪੈ ਜੇ।
ਆਹ।
ਹਾਂਜੀ।
ਹੋਰ ਕਿੱਥੇ
ਹਾਂਜੀ, ਠੀਕ ਠਾਕ, ਵਧੀਆ।
ਕਿੱਥੇ ਆ ਰੂਪ? ਕਰਾ ਹਾਂ ਗੱਲ।
ਰੂਪਾ, ਰੂਪਾ।
ਪਾਪਾ।
ਹਾਂਜੀ ਪੁੱਤ, ਕੀ ਕਰਨ ਡਿਆ ਵਾਂ?
ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਕਰਨ ਡਿਆ ਵਾਂ?
ਕੁਛ ਨੀ, ਮੈਂ ਇੱਥੇ ਬੈਠੀ ਸੀ, ਉਹ ਘਰੇ ਖੇਡਣ ਦੀ।
ਠੀਕ ਠੀਕ ਆ। ਹੋਰ ਜੀ ਲੱਗਾ ਮੇਰੇ ਪੁੱਤ ਦਾ?
ਬੜਾ।
ਹਾਂ, ਤਾਂ ਆਉਣਾ ਵਾ, ਲੈਣਾ ਵਾ?
ਨਹੀਂ ਪਾਪਾ ਜੀ, ਮੈਨੂੰ ਛੁੱਟੀਆਂ ਕੱਟਣ ਲੈਣ ਦਿਓ।
ਚੱਲ ਠੀਕ ਆ ਪੁੱਤ। ਮੇਰਾ ਜੀ ਨਹੀਂ ਮੇਰਾ ਜੀ ਨਹੀਂ ਲੱਗਣਾ, ਮੈਂ ਤੈਨੂੰ ਆਪਣੇ ਪੁੱਤ ਨਾਲ ਗੱਲ ਕਰਦਾ ਵਾਂ।
ਠੀਕ ਠੀਕ ਆ ਪਾਪਾ ਜੀ, ਤੁਸੀਂ ਕੀ ਕਰਨ ਦੇ?
ਕੁਛ ਨਹੀਂ ਪੁੱਤ, ਮੈਂ ਇੱਧਰ ਬੰਨੇ ਬੰਨੇ ਡਿਆ ਸੀ ਬੰਨਣਾ, ਰਾਤ ਨੂੰ ਬੱਤੀ ਆਉਣੀ ਸੀ, ਪਾਣੀ ਲਾਉਣਾ ਸੀ।
ਠੀਕ ਆ ਮੰਮਾ?
ਮਾਮਾ ਘਰੇ ਹੀ ਆ ਪੁੱਤ।
ਕੀ ਕਰਨ ਦੀ ਮੰਮਾ?
ਕੁਛ ਨਹੀਂ, ਘਰ ਲੰਮੇ ਪਈ ਹੋਣੀ ਜਾਂ ਕੰਮ ਧੰਦਾ ਕਰਨ ਡਈ ਹੋਣੀ ਆ।
ਠੀਕ ਆ।
ਹੂੰ। ਹੋਰ?
ਹੋਰ ਵੀਰ ਜੀ ਵੀਰ ਜੀ ਕੀ ਕਰਨ ਦੇ?
ਕੁਛ ਨਹੀਂ ਪੁੱਤ, ਵੀਰਾ ਵੀ ਘਰੇ ਹੀ ਆ।
ਹਾਂਜੀ।
ਹੂੰ।
ਪਾਪਾ ਜੀ,
ਹਾਂਜੀ ਪੁੱਤ।
ਹੁਣ ਮੰਮਾ ਗੁੱਸੇ ਗਾਸੇ ਕੁੱਟਦੀ ਨਹੀਂ ਆ?
ਨਹੀਂ ਨਹੀਂ, ਕੋਈ ਨਹੀਂ ਪੁੱਤ, ਤੂੰ ਇਹ ਟੈਨਸ਼ਨ ਨਾ ਲੈ, ਕੋਈ ਨਹੀਂ, ਤੂੰ ਆਪਣਾ ਛੁੱਟੀਆਂ ਕੱਟ ਰਮਾਨ ਨਾਲ ਚੰਗਾ ਇੱਥੇ।
ਗੁਰਨੂਰ, ਉਹ ਗੁਰਨੂਰ ਮੈਨੂੰ ਬੁਲਾਉਂਦੀ, ਚੱਲ ਬਾਏ।
ਚੱਲ ਬਾਏ, ਖੇਡੋ ਪੁੱਤ ਚੰਗਾ, Bye bye, tata.
ਬਾਏ ਟਾਟਾ।
ਨਿਆਣੇ ਦੇ ਵੇਖ ਲੈ, ਇਹਨੇ ਉੱਥੇ ਵੀ ਤਰੋਹ ਕੱਢੇ ਆ। ਇਹ ਕਿੱਡੀ ਇਹ ਚੰਡਾਲ ਬੁੱਢੀ ਪੱਲੇ ਪਈ ਸਾਡੇ। ਚੱਲ ਇਹਨੂੰ ਤਾਂ ਲਾਵਾਂ ਫੋਨ ਕਿ ਬਾਰਾਂ ਵੱਜ ਕੇ ਪਾਣੀ ਪੂਣੀ ਤੇ ਦੇ ਕੇ ਜਾ ਕਿਤੇ। ਮੈਨੂੰ ਇੰਨਾ ਨਹੀਂ ਕਿ ਬਾਹਰ ਬੰਦਿਆਂ ਨੂੰ ਡਿਆ ਵਾ ਤੇ ਮੈਂ ਪਾਣੀ ਪੂਣੀ ਦੇ ਆਵਾਂ ਕਿਤੇ। ਇਹਨੂੰ ਕਿਤੇ ਇੰਨਾ ਨਹੀਂ ਕਿ ਬੰਦਾ ਬਾਹਰ ਬੰ- ਬੰਦਿਆਂ ਨੂੰ ਡਿਆ ਵਾ, ਮੈਂ ਵੇਖਾਂ ਜਾ ਕੇ ਕਿ ਪਾਣੀ ਪੂਣੀ ਜਾਂ ਪਾਣੀ ਧਾਣੀ ਦੇ ਆਵਾਂ। ਜੇ ਇਹਨੂੰ ਫੋਨ ਲਾਇਆ ਨਾ, ਇਹਨੇ ਆਖਣਾ ਮੈਂ ਉਹ ਕਰਨ ਡਈ, ਮੈਂ ਜੇ ਕਰਨੇ ਘਰੇ ਹੀ ਜਾਣਾ। ਘਰ ਜਾ ਕੇ ਤੇ ਇਹਨੂੰ ਵੇਖਣਾ ਭਲਾ ਕੀ ਕਰਨ ਡਈ ਆ। ਉੱਥੇ ਜਾ ਕੇ ਉਹਨੇ ਇਹਨੇ ਇੱਦਾਂ ਆਖਣਾ ਕਿ ਮੈਂ ਆਹ ਕਰਨ ਡਈ ਸੀ, ਮੈਂ ਉਹ ਕਰਨ ਡਈ ਸੀ। ਘਰੇ ਜਾ ਕੇ ਕਰਦਾ ਵਾਂ ਇਹਦੇ ਨਾਲ। ਚੱਲ ਆਹ ਬਾਅਦ 'ਚ ਫਿਰ ਆਣ ਕੇ ਕਰਦਾ, ਨਾਲੇ ਨਾਲੇ ਬੱਤੀ ਉਦੋਂ ਨੂੰ ਆਏ ਨਹੀਂ।
ਅੰਮਾ, ਆਹ ਲਓ ਖੱਟੀ ਮਿੱਠੀ ਚਟਨੀ, ਤੁਸੀਂ ਕਿਹਾ ਸੀ।
ਕੁੱਟ ਲਈ ਆ?
ਹਾਂਜੀ ਅੰਮਾ, ਟੇਸਟ ਕਰੋ ਹਾਂ ਲੂਣ।
ਤੇ ਰੋਟੀ ਕਿੱਥੇ ਆ?
ਰੋਟੀ ਯਾਰ ਪੱਕੀ ਨਹੀਂ ਆ।
ਤੇ ਟੇਸਟ ਤੂੰ ਹੂੰ ਕਰਕੇ ਵੇਖ ਲੈਣੀ ਹਾਂ।
ਅੰਮਾ, ਮੈਂ ਤੇ ਕਰ ਲਈ, ਮੈਨੂੰ ਵਧੀਆ ਲੱਗ ਗਈ ਆ, ਤੁਸੀਂ ਵੇਖੋ।
ਚੱਲ ਵੇਖ ਲੈਨੀ ਆ। ਇੰਜ ਕਰ ਵੀ ਮ- ਮਿੰਟੋ ਮਿੰਟ ਰੋਟੀਆਂ ਵੀ ਲਾ ਲਿਆ, ਭੁੱਖ ਬਹੁਤ ਜ਼ਿਆਦਾ ਲੱਗੀ ਓ।
ਹਾਂਜੀ ਮੰਮਾ ਜੀ, ਟੇਸਟ ਕਰੋ।
ਹੂੰ ਹੂੰ ਅਹ, ਪਾਣੀ ਲਿਆ।
ਤੁਸੀਂ ਤੇ ਕਿਹਾ ਸੀ।
ਨੀ ਰੂਪ, ਪਾਣੀ ਲਿਆ।
ਵੇਖਾਂ ਭਲਾ ਕੀ ਕਰਨ ਡਈ ਆ। ਹੁਣੀ ਤਾਂ ਪੱਕਾ ਸੁੱਤੀ ਆ, ਲੱਗਦਾ ਤਾਂ ਸੁੱਤੀ ਆ।
ਹਾਏ ਨੀ ਮੂੰਹ ਸੇੜ ਦਿੱਤਾ ਮੇਰਾ। ਨੀ ਰੂਪ, ਪਾਣੀ। ਰੂਪ, ਰੂਪ, ਪਾਣੀ। ਰੂਪ,
ਇਹ ਕਾਹਦਾ ਰੂਪ ਰੂਪ ਲਾਈ ਆ?
ਰੂਪ, ਪਾਣੀ। ਰੂਪ, ਪਾਣੀ ਲਿਆ।
ਇਹ ਤਾਂ ਸੁੱਤੀ ਪਈ, ਰੂਪ ਨੂੰ ਆਵਾਜ਼ਾਂ ਮਾਰਨ ਡਈ ਆ।
ਰੂਪ, ਪਾਣੀ। ਰੂਪ, ਪਾਣੀ ਲਿਆ।
ਲੈ ਇਹਨੂੰ ਮੈਂ ਪਾਣੀ ਪਿਆਲਦਾ।
ਰੂਪ,
ਕਿੱਦਾਂ ਸੁੱਤੀ ਪਈ ਡਈ ਆ।
ਰੂਪ, ਛੇਤੀ ਕਰ, ਪਾਣੀ ਲਿਆ। ਨੀ ਕਿੱਥੇ ਰਹਿ ਗਈ ਆ ਰੂਪ? ਆਹ ਕੀ ਹੋ ਗਿਆ ਵਾ?
ਕੀ ਪਾਣੀ ਪਾਣੀ ਲਿਆ?
ਰੂਪ,
ਮੈਂ ਤਾਂ ਪਾਣੀ ਲਿਆ ਕੇ ਦਿੱਤਾ ਤੈਨੂੰ।
ਰੂਪ ਕਿੱਥੇ ਆ?
ਤੇ ਰੂਪ ਆਪਣੀ ਭੂਆ ਕੋ।
ਨਹੀਂ, ਇੱਥੇ ਕਿੱਡਾ ਤੂੰ ਪਈ ਆ, ਤੈਨੂੰ ਨਹੀਂ ਪਤਾ ਕਿ ਬਾਹਰ ਬੰਦਾ ਕੰਮ ਕਰਨ ਡਿਆ, ਮੈਂ ਕਿਤੇ ਉਹਨੂੰ ਪਾਣੀ ਧਾਣੀ ਦੇ ਆਵਾਂ।
ਲੈ ਦੱਸ, ਘੜੀ ਬੰਦੇ ਦੀ ਅੱਖ ਲੱਗ ਹੀ ਜਾਂਦੀ ਨਾਲੇ। ਉਹ ਕਿੱਥੇ ਆ?
ਕੌਣ?
ਰੂਪ।
ਤੇ ਰੂਪ ਆਪਣੀ ਭੂਆ ਕੋ। ਤੂੰ ਕੀ ਰੂਪ ਰੂਪ ਕਰਨ ਡਈ ਆ?
ਮੈਨੂੰ ਮੈਨੂੰ ਵੇਖ ਲਓ, ਇੰਨੀ ਯਾਦ ਆਉਣ ਡਈ ਆ ਰੂਪ ਦੀ, ਮੇਰਾ ਜੀ ਨੀ ਲੱਗਣ ਡਿਆ, ਸੁਪਨੇ 'ਚ ਵੀ ਰੂਪ ਹੀ ਆਉਣ ਡਈ ਆ।
ਯਾਦ ਨਹੀਂ ਆਉਣ ਡਈ, ਕੰਮ ਨਹੀਂ ਹੋਣ ਡਿਆ, ਯਾਦ ਤੇ ਆਉਣੀ ਆਉਣੀ ਆ।
ਕੰਮ ਤੇ ਸਾਰਾ ਹੀ ਹੋ
ਹੁਣੇ ਸੁੱਤੀ ਪਈ ਡਈ ਆਵਾਜ਼ਾਂ ਮੈਂ, ਰੂਪ ਪਾਣੀ ਦਾ ਗਲਾਸ ਲਿਆ, ਪਾਣੀ ਦਾ ਗਲਾਸ ਲਿਆ।
ਆਹੋ, ਤੇ ਆ ਤੁਸੀਂ ਚੰਗੀ ਕੀਤੀ ਲਿਆ ਕੇ ਪਾਣੀ ਮੂੰਹ ਤੇ ਮਾਰਿਆ ਮੇਰੇ।
ਸੁੱਤੀ ਪਈ ਕੋ ਕੁੜੀ ਕੋ ਪਾਣੀ ਮੰਗੀ ਜਾਨੀ ਤੂੰ।
ਪਾਣੀ ਨੀ ਮੰਗੀ ਜਾਂਦੀ, ਮੈਨੂੰ ਤੇ ਉਹਦੀ ਯਾਦ ਹੀ ਬੜੀ ਆਉਣ ਡਈ ਆ, ਤੁਸੀਂ ਲੈ ਆਓ ਹਾਂ ਜਾ ਕੇ ਉਹਨੂੰ।
ਚੱਲ ਉੱਠ ਕੇ ਚਾਹ ਚੂ ਬਣਾ, ਉੱਠ ਖਲੋ। ਕੋ ਤੂੰ ਕੋ ਸੁੱਤੀ ਪਈ ਵੀ ਨੀ ਕਿਤੇ ਰੂਪ ਉੱਥੇ ਕੁੜੀ ਨੂੰ ਕਿਤੇ ਚੈਨ ਨਾਲ ਚ ਰਹਿਣ ਦੇਣ ਡਈ ਓਏ। ਸੁਪਨੇ 'ਚ ਹੀ ਕੁੜੀ ਨੂੰ ਡ- ਡਈ ਆ ਕਰਨਾ।
ਓਹੋ, ਮੈਂ ਤੇ ਉਹਨੂੰ ਚੇਤੇ ਕਰਨ ਡਈ ਆ, ਮੇਰਾ ਤੇ ਜੀ ਨੀ ਲੱਗਣ ਡਿਆ ਉਹ ਤੋਂ ਬਿਨਾਂ।
ਬੜਾ ਪਤਾ ਜਿੰਨਾ ਕੁ ਚੇਤੇ ਕਰਦੀ ਤੂੰ। ਤੂੰ ਜੀ ਨੂੰ ਤਾਂ ਕਹਿ ਸਿੱਧਾ ਕਹਿ ਮੇਰੇ ਕੋਲ ਕੰਮ ਨਹੀਂ ਹੋਣ ਡਿਆ।
ਕਿਹੜਾ ਕੰਮ ਨੀ ਹੋਣ ਡਿਆ, ਦੱਸੋ ਤੇ ਸਹੀ।
ਤੈਨੂੰ ਨੀ ਦੇਣ ਡਿਆ ਕਿ ਬਾਹਰ ਉਹ ਕੰਮ ਧੰਦਾ ਕਰਨ ਡਿਆ, ਮੈਂ ਕੋਈ ਬਾਹਰ ਵੇਖਾਂ ਕੀ ਕਰਨ ਡਿਆ ਵਾ, ਕੋਈ ਚਾਹ ਕੋਈ ਰੁੱਪ ਕੋਈ ਪਾਣੀ ਪੂਣੀ ਦੇ ਕੇ ਆਵਾਂ।
ਗਰਮੀ ਬੜੀ ਤੇ ਮਰ ਜਾ ਪੱਖੇ ਥੱਲੇ ਬੈਠੀ ਤੇ ਅੱਖ ਲੱਗ ਗਈ ਪਤਾ ਨੀ ਕਿਹੜੇ ਵੇਲੇ।
ਤੈਨੂੰ ਪੱਖੇ ਥੱਲੇ ਪਈ ਨੂੰ ਗਰਮੀ ਲੱਗੀ ਜਾਂਦੀ, ਜਿਹੜਾ ਅਸੀਂ ਬਾਹਰ ਡਏ ਆ।
ਚੱਲ ਖਪੋ ਨਾ, ਜਾਓ ਤੁਸੀਂ, ਮੈਂ ਬਣਾਉਣੀ ਚਾਹ।
ਚੱਲ ਲਿਆ ਲਿਆ ਛੇਤੀ ਬਣਾ ਕੇ।
ਹਾਏ ਹਾਏ, ਕਿੰਨਾ ਵਧੀਆ ਸੁਪਨਾ ਆਉਣ ਡਿਆ ਹੈਗਾ, ਕਿੱਦਾਂ ਮੈਂ ਰੂਪ ਦਾ ਖੂਨ ਪੀਤਾ ਹੈਗਾ। ਇੱਕ ਤੇ ਆ ਉਸ ਤਰ੍ਹਾਂ ਦੇ ਇਹਨਾਂ ਨੇ ਮੈਨੂੰ ਰੂਪ ਨੂੰ ਕੀ ਕਹਿਣ ਦੇਣਾ ਵਾ, ਸੁਪਨੇ 'ਚ ਵੀ ਨੀ ਕੁਛ ਕਹਿਣ ਦਿੰਦੇ ਵੀ। ਕਿੱਦਾਂ ਉਸੇ ਵੇਲੇ ਆਣ ਕੇ ਮੇਰੇ ਮੂੰਹ ਤੇ ਪਾਣੀ ਮਾਰਿਆ, ਕਿੰਨਾ ਵਧੀਆ ਸੁਪਨਾ ਹੈਗਾ। ਨਖੱਤੀ ਨੇ ਮੈਨੂੰ ਚਟਣੀ ਕਿੱਦਾਂ ਮਿਰਚਾਂ ਵਾਲੀ ਨੀਰੀ ਦੇ ਦਿੱਤੀ। ਮੈਨੂੰ ਤੇ ਸੱਚੀ ਜਾਗਦੀ ਪਈ ਨੂੰ ਵੀ ਸਾੜ ਪੈਣ ਡਿਆ ਵਾ। ਚੱਲ ਚਾਹ ਤੇ ਬਣਾ ਕੇ ਦੇਵਾਂ।